ਧਰਤੀ ਨੂੰ ਲੱਗੇ ਨੇ, ਉੱਥੇ ਜਾ ਕੇ ਇਹੋ ਜਿਹੇ ਯੋਗੇ ਕਰਨੇ ਕਿੱਥੇ ਤੱਕ ਸੋਭਾ ਦਿੰਦੇ ਨੇ? ਇਹ ਵੀਡੀਓ ਵਿੱਚ ਦੇਖੋ, ਫਿਰ ਆਪਾਂ ਉਸ ਕੁੜੀ ਦੀ ਵੀਡੀਓ ਦਿਖਾਵਾਂਗੇ ਜੋ ਹੁਣ ਮਾਫੀ ਮੰਗ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਦਰਬਾਰ ਸਾਹਿਬ, sriharmandirsahib ਸਿੱਖਾਂ ਦੇ ਕੇਂਦਰ ਉਹ ਕੇਂਦਰ ਬਿੰਦੂ ਆ ਜਿੱਥੇ ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਦਾ ਇਹ ਸੁਪਨਾ ਹੁੰਦਾ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਸੀਂ ਦਰਸ਼ਨ ਕਰੀਏ, ਪਰ ਬਹੁਤ ਸਾਰੀਆਂ ਸੰਗਤਾਂ ਦੇ ਇਹ ਜਿਹੜਾ ਸੁਪਨਾ ਪੂਰਾ ਹੋ ਜਾਂਦਾ, ਕਈਆਂ ਦਾ ਇਹ ਅਧੂਰਾ ਰਹਿ ਜਾਂਦਾ। ਸੋ ਕੱਲ੍ਹ ਇੱਕ ਕੈਮਰੇ ਵੇਖਣ ਤੇ ਪਾਇਆ ਗਿਆ ਕਿ ਇੱਕ ਬੀਬੀ ਆ ਜਿਹੜੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਛੇ ਵੱਜ ਕੇ ਤਰਵੰਜਾ ਮਿੰਟ ਤੇ ਐਂਟਰੀ ਕਰਦੀ ਆ, ਜੋ ਛੇ ਵੱਜ ਕੇ ਸਤਵੰਜਾ ਮਿੰਟ ਤੇ ਦਰਬਾਰ ਸਾਹਿਬ ਦੇ ਅਗਲੇ ਪਾਸੇ ਦੀ ਲੰਘਦੀ ਆ। ਲਗਭਗ ਉਹ ਇੱਕ ਘੰਟਾ ਰਹਿੰਦੀ ਆ। ਸੱਤ ਵੱਜ ਕੇ ਚਾਰ ਮਿੰਟ ਤੇ ਉਹਨੇ ਇਹ ਆਸਣ ਕਰਿਆ, ਯੋਗ ਆਸਣ ਕਰਿਆ ਤੇ ਲਗਭਗ ਇੱਕ ਘੰਟਾ ਉਹ ਪਰਿਕਰਮਾ 'ਚ ਰਹਿੰਦੀ ਆ ਤੇ ਉਹਨੇ ਕਿਤੇ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਾਂ ਉਹ ਆਲੇ ਦੁਆਲੇ ਕਿਸੇ ਵੀ ਸਥਾਨ ਤੇ ਉਸ ਬੀਬੀ ਨੇ ਨਮਸਕਾਰ ਨਹੀਂ ਕੀਤੀ। ਸੋ ਇਹ ਜਾਪਦਾ ਕਿ ਉਹ ਬੀਬੀ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਸਿੱਖਾਂ ਦਾ ਉਹ ਕੇਂਦਰ ਹੈ ਜਿੱਥੇ ਇਹ ਕਹਿ ਲਓ ਇੱਕ ਆਪਣੀ ਉਹ ਬੀਬੀ ਮਸ਼ਹੂਰੀ ਕੱਟਣ ਵਾਸਤੇ ਇਹ ਯੋਗ ਆਸਣ ਕੀਤਾ, ਜਿਹਦੇ ਨਾਲ ਸੰਗਤਾਂ ਦੇ ਮਨਾਂ 'ਚ ਬੜੀ ਠੇਸ ਪਹੁੰਚੀ ਆ। ਸੋ ਅਸੀਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਉਹ ਬੀਬੀ ਦੇ ਖਿਲਾਫ ਇੱਕ ਪੁਲਿਸ ਨੂੰ ਇੱਕ ਦਰਖਾਸਤ ਦਿੱਤੀ ਆ। ਭਾਵੇਂ ਉਸ ਬੀਬੀ ਨੇ ਹੁਣੇ ਸੋਸ਼ਲ ਮੀਡੀਆ ਤੇ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਉਹਨੇ ਆਪਣੀ ਇਹ ਮਾਫੀ ਮੰਗ ਲਈ ਆ, ਪਰ ਅਸੀਂ ਇਹ ਕਹਿਣਾ ਚਾਹੁੰਦੇ ਆ, ਪਹਿਲਾਂ ਇਹ ਗਲਤੀਆਂ ਇੱਥੇ ਆ ਕੇ ਕਿਉਂ ਕਰਦੇ ਨੇ, ਫਿਰ ਬਾਅਦ ਚ ਮਾਫੀਆਂ ਮੰਗਦੇ ਨੇ। ਸੋ ਇਹ ਅਜਿਹੀਆਂ ਗੱਲਾਂ, ਅਜਿਹੀਆਂ ਹਰਕਤਾਂ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਜਿਹਦੇ ਨਾਲ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ। ਅਸੀਂ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਸੱਚਖੰਡ ਸ੍ਰੀ ਦਰਬਾਰ ਸਾਹਿਬ ਸਿੱਖਾਂ ਦੀ ਆਸਥਾ ਦਾ ਉਹ ਕੇਂਦਰ ਆ ਜਿੱਥੇ ਬਹੁਤ ਸਾਰੀਆਂ ਸੰਗਤਾਂ ਸ਼ਰਧਾ ਤੇ ਸਤਿਕਾਰ ਵਾਸਤੇ ਆਉਂਦੀਆਂ ਨੇ। ਸੋ ਇੱਥੇ ਆ ਕੇ ਅਸੀਂ ਇੱਦਾਂ ਦੀਆਂ ਵੀਡੀਓ, ਇੱਦਾਂ ਦੇ ਆਸਣ ਨਾ ਕਰਿਆ ਕਰੀਏ ਜਿਹਨਾਂ ਦੇ ਨਾਲ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚੇ। ਸੋ ਜਿਹੜੇ ਸਾਡੇ ਮੁਲਾਜ਼ਮਾਂ ਦੀ ਉੱਥੇ ਡਿਊਟੀ ਸੀਗੀ, ਉਹ ਤਿੰਨ ਮੁਲਾਜ਼ਮਾਂ ਦੇ ਖਿਲਾਫ ਅਸੀਂ ਭਾਈ ਗਗਨਪਾਲ ਸਿੰਘ ਆ ਜੋ ਆਰਜੀ ਸੇਵਾਦਾਰ, ਭਾਈ ਹਰਜਿੰਦਰ ਸਿੰਘ ਜੀ ਸੇਵਾਦਾਰ, ਭਾਈ ਪਲਵਿੰਦਰ ਸਿੰਘ ਜੀ ਸੇਵਾਦਾਰ, ਉਹ ਮੁੱਢਲੇ ਤੌਰ ਤੇ ਅਸੀਂ ਉਹਨਾਂ ਨੂੰ ਮੁਅੱਤਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਸੋ ਬਾਕੀ ਵੀ ਮੁਲਾਜ਼ਮਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਅਗ- ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਐਦਾਂ ਦੀ ਕੋਈ ਗੱਲਬਾਤ ਪਾਈ ਗਈ ਤਾਂ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਸੰਗਤਾਂ ਨੂੰ ਵੀ ਬੇਨਤੀ ਆ ਕਿ ਇੱਥੇ ਆ ਕੇ ਅਜਿਹੀਆਂ ਗੱਲਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ, ਅਜਿਹੀਆਂ ਗੱਲਾਂ ਜਿਹਦੇ ਨਾਲ ਸੰਗਤਾਂ ਦੇ ਮਨਾਂ ਨੂੰ ਕੋਈ ਠੇਸ ਨਾ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਇਸ ਗੱਲ ਦਾ ਆਈਡੀਆ ਲਾਓ ਕਿ ਆ ਯੋਗੇ ਵਾਲੀ ਤਸਵੀਰ ਤੁਸੀਂ ਦੇਖ ਰਹੇ ਹੋ, ਕਿ ਘਰਾਂ ਗੁਰੂ ਘਰਾਂ ਦੇ ਵਿੱਚ ਆ ਕੇ ਇਹ ਯੋਗਾ ਕਰਨਾ ਸਹੀ ਗੱਲ ਆ ਜਾਂ ਗਲਤ, ਇਹ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਿਓ। ਪਰ ਇਹੋ ਜਿਹੇ ਲੋਕ ਜੋ ਗੁਰੂ ਘਰਾਂ ਨੂੰ ਇੱਕ ਮਨੋਰੰਜਨ ਦਾ ਸਾਧਨ ਸਮਝ ਰਹੇ ਨੇ ਜਾਂ ਸਿਰਫ ਫੋਟੋਆਂ ਖਿੱਚਣ ਲਈ ਗੁਰੂ ਘਰਾਂ ਚ ਆਉਂਦੇ ਨੇ, ਇਹਨਾਂ ਨੇ ਸਾਡੇ ਗੁਰੂ ਸਥਾਨਾਂ ਦਾ ਮਜ਼ਾਕ ਬਣਾ ਰਿਹਾ ਬਣਾ ਰੱਖਿਆ ਤੇ ਇਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਬਕਾਇਦਾ ਇਹ ਕੁੜੀ ਨੇ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਪੋਸਟ ਕੀਤੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਹੁਣ ਉਹ ਕੁੜੀ ਨੇ ਜਿਹੜੀ ਮਾਫੀ ਮੰਗੀ ਆ, ਉਹ ਵੀ ਵੀਡੀਓ ਤੁਸੀਂ ਦੇਖੋ। ਹੁਣ ਆ ਵੀਡੀਓ ਦੇਖਿਓ, ਜਿਹੜੀ ਹੁਣ ਉਹੀ ਕੁੜੀ ਹਰਿਮੰਦਰ ਸਾਹਿਬ ਯੋਗਾ ਕਰ ਰਹੀ ਸੀ ਤੇ ਬਾਅਦ ਵਿੱਚ ਉਹਨੇ ਸੋਸ਼ਲ ਮੀਡੀਆ ਤੇ ਆ ਕੇ ਮਾਫੀ ਮੰਗੀ ਆ। ਆ ਸੁਣੋ ਕੀ ਕਹਿੰਦੀ।
नमस्ते। अ, मैं अभी उन्नीस जून को दिल्ली आई थी अवार्ड लेने। मुझे योगा और वेलनेस में कंट्रीब्यूशन के लिए दिया गया था, तो मैंने सोचा कि मैं माथा टेक आती हूँ गुरुद्वारा। और अ, जिस दिन योगा डे था, मुझे लगा कि मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं कि किसी के सेंटिमेंट्स को हर्ट करने के लिए। मेरी ऐसी कोई इंटेंट नहीं था। मुझे इतना बुरा लग रहा है कि आपको बुरा लगा है, प्लीज मुझे माफ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे मुझे इतनी सारी धमकियां आ रही है, मारने की धमकियां आ रही है, मुझे गंदी गंदी गालियां आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो। उनकी गलती हो तो माफ कर देना चाहिए। मैं तहे दिल से माफी मांग रही हूँ, प्लीज माफ कर देना। मैं आगे से नहीं करूंगी और ध्यान रखूंगी। मुझे रूल्स नहीं पता थे, मैं इमोशन में बह गई थी, पर मेरा इंटेंट गलत नहीं था। सत श्री अकाल।
ਦੇਖੋ, ਅੱਗੇ ਵੀ ਇੱਕ ਵੀਡੀਓ ਆਈ ਸੀਗੀ ਜਿਹਦੇ ਵਿੱਚ ਉਹ ਕੁੜੀ ਆਪਣੇ ਇੱਥੇ ਬਣਾ ਕੇ ਚਿੰਨ੍ਹ ਲਾ ਕੇ ਗੁਰਦੁਆਰੇ ਮੱਥਾ ਟੇਕਣ ਗਈ ਸੀ ਤੇ ਉਸ ਤੋਂ ਬਹੁਤ ਵੀਡੀਓ ਤੇ ਬਹੁਤ ਵਿਵਾਦ ਹੋਇਆ ਸੀ। ਹੁਣ ਇਹ ਕੁੜੀ ਕਹਿ ਰਹੀ ਆ ਕਿ ਮੈਨੂੰ ਪਤਾ ਨਹੀਂ ਸੀ। ਇਹ ਕੁੜੀ ਦੀ ਉਮਰ ਤੇ ਲਿਹਾਜ਼ੇ ਤੋਂ ਲੱਗਦਾ ਕਿ ਮੈਚਿਓਰ ਆ। ਜਦੋਂ ਤੁਸੀਂ ਯੋਗਾ ਕਰਕੇ ਲੋਕਾਂ ਨੂੰ ਸਾਰੀਆਂ ਵੀਡੀਓ ਪੋਸਟ ਕਰਦੇ ਹੋ, ਤੁਹਾਨੂੰ ਸਾਰੀ ਗੱਲ ਦਾ ਪਤਾ, ਪਰ ਤੁਹਾਨੂੰ ਸਾਡੇ ਹਰਮੰਦਰ ਸਾਹਿਬ ਦੀ ਮਰਿਆਦਾ ਨਹੀਂ ਪਤਾ, ਜਿੱਥੇ ਹਿੰਦੂ ਵੀ ਜਾਂਦਾ, ਮੁਸਲਮ ਵੀ ਜਾਂਦਾ, ਸਿੱਖ ਵੀ ਜਾਂਦਾ, ਈਸਾਈ ਵੀ ਜਾਂਦਾ। ਉੱਥੇ ਅਸੀਂ ਆਪਣੇ ਗੁਰੂ ਨੂੰ ਨਮਸਕਾਰ ਕਰਨ ਜਾਂਦੇ ਹਾਂ, ਨਾ ਕਿ ਅਸੀਂ ਉੱਥੇ ਯੋਗੇ ਜਾਂ ਰੀਲਾਂ ਬਣਾਉਣ ਲਈ ਜਾਂਦੇ ਹਾਂ। ਯੋਗਾ ਕਰਨ ਨੂੰ ਸਾਡੇ ਕੋਲ ਗਰਾਊਂਡ ਨੇ, ਸਾਡੇ ਘਰਾਂ 'ਚ ਆਪਦੇ ਜੋ ਲੈਵਲ ਨੇ ਉਸ ਲੈਵਲ ਤੇ ਤੁਸੀਂ ਯੋਗਾ ਕਰੋ, ਪਰ ਧਾਰਮਿਕ ਸਥਾਨਾਂ ਤੇ ਜਾ ਕੇ ਇਹੋ ਜਿਹੇ ਕੰਮ ਨਾ ਕਰੋ। ਇਹ ਹੱਥ ਜੋੜ ਕੇ ਅਪੀਲ ਹੈ। ਸੋ ਦੂਜੀ ਗੱਲ, ਇੱਥੇ ਇਹ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਦਾ, ਕਿਉਂਕਿ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਕੋਲੋਂ ਲਿਖਵਾਈ ਗਈ ਸੀ ਰਖਵਾਈ ਗਈ ਸੀ, ਜਿਸ ਤੋਂ ਬਾਅਦ ਹਰਮੰਦਰ ਸਾਹਿਬ ਦੀ ਉਸਾਰੀ ਹੋਈ। ਸੋ ਸਿੱਖ ਦਾ ਹਰ ਇੱਕ ਧਰਮ ਨਾਲ ਪਿਆਰ ਆ, ਹਰ ਇੱਕ ਮਜ਼ਹਬ ਨਾਲ ਪਿਆਰ ਆ। ਸਿੱਖ ਜਾਤਾਂ ਪਾਤਾਂ ਤੋਂ ਮੁਕਤ ਹੈ, ਜਾਤਾਂ ਪਾਤਾਂ ਚ ਆਉਂਦਾ ਨਹੀਂ। ਸੋ ਇਹ ਮੁੱਦੇ ਨੂੰ ਜਾਤਾਂ ਪਾਤਾਂ ਵੱਲ ਲਿਜਾਣ ਤੋਂ ਬਜਾਏ ਜੋ ਗਲਤੀ ਹੈ ਉਸ ਗਲਤੀ ਤੇ ਸਾਹਮਣੇ ਗਲਤੀ ਨੂੰ ਲਿਆਓ। ਤੇ ਇਹ ਕੁੜੀ ਨੇ ਮੰਨ ਤਾਂ ਲਿਆ ਕਿ ਮੈਂ ਗਲਤੀ ਕੀਤੀ ਆ, ਤੇ ਪਰ ਇਸ ਕੁੜੀ ਨੂੰ ਇਹ ਸਮਝ ਆਉਣੀ ਚਾਹੀਦੀ ਆ ਕਿ ਸਾਡੇ ਗੁਰੂ ਘਰ, ਚਾਹੇ ਉਹ ਮੰਦਿਰ ਹੋਵੇ, ਮਸਜਿਦ ਹੋਵੇ ਜਾਂ ਫਿਰ ਕੋਈ ਈਸਾਈਆਂ ਦਾ ਚਰਚ ਹੋਵੇ, ਉਹਦੇ ਉੱਥੇ ਧਰਮ ਅਸਥਾਨਾਂ ਤੇ ਜਾ ਕੇ ਤੁਸੀਂ ਯੋਗੇ ਕਿਉਂ ਨਹੀਂ ਕਰਦੇ? ਮੰਦਰਾਂ ਦੇ ਵਿੱਚ ਕਦੇ ਸੁਣਿਆ ਤੁਸੀਂ ਯੋਗਾ ਕੀਤਾ ਹੋਵੇ? ਚਰਚਾਂ ਵਿੱਚ ਜਾ ਕੇ ਕਦੇ ਸੁਣਿਆ ਤੁਸੀਂ ਯੋਗਾ ਕੀਤਾ ਹੋਵੇ? ਮਸਜਿਦ ਵਿੱਚ ਜਾ ਕੇ ਸੁਣਿਆ ਤੁਸੀਂ ਕਦੇ ਯੋਗਾ ਕੀਤਾ ਹੋਵੇ? ਤਾਂ ਫਿਰ ਸਾਡੇ ਗੁਰੂ ਧਾਮਾਂ ਨੂੰ ਟਾਰਗੇਟ ਕਿਉਂ ਕਰ ਰਹੇ ਹੋ? ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵੀਡੀਓ ਸਹੀ ਲੱਗਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।